ਬਲਾਚੌਰ ਰੋਪੜ ਨੈਸ਼ਨਲ ਹਾਈਵੇ ਨੇੜੇ ਸਰਪੰਚ ਢਾਬੇ ਦੇ ਕੋਲ ਇੱਕ ਸਵਿਫਟ ਕਾਰ ਦੇ ਨਾਲ T,V,S ਦੀ ਸਕੂਟਰੀ ਦੀ ਹੋਈ ਟੱਕਰ। ਇਸ ਟੱਕਰ ਦੇ ਵਿੱਚ ਸਕੂਟਰੀ ਸਵਾਰ ਔਰਤ ਦੀ ਮੌਤ ਹੋ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਸਵਿਫਟ ਕਾਰ ਜੋ ਕਿ ਜਲੰਧਰ ਤੋਂ ਚੰਡੀਗੜ੍ਹ ਨੂੰ ਜਾ ਰਹੀ ਸੀ, ਤਾਂ ਅਚਾਨਕ ਕਾਰ ਬੇਕਾਬੂ ਹੁੰਦੀ ਡਿਵਾਈਡਰ ਨਾਲ ਟਕਰਾਉਂਦੀ ਹੋਈ ਦੂਜੇ ਪਾਸੇ ਸੜਕ ਵੱਲ ਜਾ ਪਹੁੰਚੀ ਅਤੇ ਕਾਰ ਨੇ ਸਕੂਟਰੀ, ਜਿਹੜੀ ਕਿ ਰੋਪੜ ਤੋਂ ਬਲਾਚੌਰ ਸਾਈਡ ਨੂੰ ਜਾ ਰਹੀ ਸੀ, ਉਸ ਨੂੰ ਟੱਕਰ ਮਾਰ ਦਿੱਤੀ। ਇਸ ਟੱਕਰ ਵਿੱਚ ਸਕੂਟਰੀ ਸਵਾਰ ਪਿੰਡ ਘਮੌਰ ਲਕਸ਼ਮੀ ਦੇਵੀ ਪਤਨੀ ਬਾਬੂ ਰਾਮ ਔਰਤ ਦੀ ਮੌਤ ਹੋ ਗਈ ਅਤੇ ਸਕੂਟਰੀ ਚਾਲਕ ਬਾਬੂ ਰਾਮ ਜ਼ਖਮੀ ਹੋ ਗਿਆ ਅਤੇ ਕਾਰ ਚਾਲਕ ਜਿਹੜਾ ਸੀ ਉਸ ਨੂੰ ਵੀ ਸੱਟਾਂ ਲੱਗੀਆਂ। ਆਓ ਦੇਖਦੇ ਹਾਂ ਪੂਰੀ ਰਿਪੋਰਟ ਔਰ Nawanshahr Doaba YouTube channel ਨੂੰ ਵੀਡੀਓ ਚੱਲਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ।
ਕਰੀਏ ਰੈਡੀ। ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ ਜੀ, ਇਹ ਕਾਹਦਾ ਕਾਹਦਾ ਹੋਇਆ, ਇਹਦੇ ਬਾਰੇ ਦੱਸਿਓ ਜੀ।
ਇੱਕ ਸਵਿਫਟ ਗੱਡੀ ਹੈ ਜੀ ਤੇ ਇੱਕ T,V,S ਹੈ ਦੀ ਸਕੂਟਰੀ ਹੈ।
ਇਹ ਜਿਹੜੀ ਕਾਰ ਹੈ ਕਿੱਧਰੋਂ ਆ ਰਹੀ ਸੀ ਇਹ?
ਇਹ ਜਲੰਧਰੋਂ ਚੰਡੀਗੜ੍ਹ ਜਾ ਰਹੇ ਸੀ।
ਤੇ ਇਹ ਹੋਇਆ ਕਿਵੇਂ ਹਾਦਸਾ, ਇਹਦੇ ਬਾਰੇ ਦੱਸਿਓ ਜੀ।
ਇਹ ਡਿਵਾਈਡਰ ਨਾਲ ਟਕਰਾ ਕੇ ਗੱਡੀ ਦੂਜੇ ਪਾਸੇ ਆ ਗਈ।
ਤੇ ਇਹ ਜਿਹੜੀ ਸਕੂਟਰੀ ਹੈ ਕਿੱਧਰੋਂ ਆ ਰਹੀ ਸੀ?
ਇਹ ਰੋਪੜ ਵੱਲ ਤੋਂ ਇੱਧਰ ਆ ਰਹੀ ਸੀ ਬਲਾਚੌਰ ਵੱਲ।
ਤੇ ਇਹਦੇ ਵਿੱਚ ਕਿੰਨੇ ਕੁ ਬੰਦਿਆਂ ਦੇ ਸੱਟਾਂ ਲੱਗੀਆਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਇੱਕ ਲੇਡੀ ਦੀ ਮੌਤ ਹੋ ਗਈ ਮੌਕੇ ਤੇ ਹੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੂਸਰਾ ਜਿਹੜਾ ਉਹਨਾਂ ਦੇ ਘਰ ਹਸਬੈਂਡ ਸੀਗਾ, ਉਹਨਾਂ ਦੇ ਵੀ ਸੱਟ ਜ਼ਿਆਦੇ ਹੈ।
ਤੇ ਜਿਹੜੇ ਕਾਰ ਵਿੱਚ ਸੀਗੇ?
ਉਹਨੂੰ ਇੱਕੋ ਮੁੰਡਾ ਸੀਗਾ ਇਕੱਲਾ ਹੀ ਤੇ ਉਹਨਾਂ ਦੀ ਬਾਂਹ ਫ੍ਰੈਕਚਰ ਹੈ।
ਹੁਣ ਇਹ ਕਿੱਥੇ ਛੱਡ ਕੇ ਆਏ ਤੁਸੀਂ ਜ਼ਖਮੀਆਂ ਨੂੰ?
ਬਲਾਚੌਰ ਹਸਪੀਟਲ।
ਤੇ ਇਹਦੇ ਬਾਰੇ ਪਤਾ ਲੱਗਿਆ ਵੀ ਇਹ ਸਕੂਟਰੀ ਵਾਲੇ ਕੌਣ ਸੀ, ਕਿੱਥੋਂ ਦੇ ਆ?
ਨਹੀਂ, ਹਜੇ ਨਹੀਂ ਪਤਾ ਲੱਗਾ ਜੀ।
ਇਹ ਸੰਬੰਧਿਤ ਥਾਣੇ ਨੂੰ ਕਰਤਾ ਸੂਚਿਤ ਜੀ?
ਹਾਂਜੀ ਹਾਂ, ਬਲਾਚੌਰ ਸਦਰ ਦਾ ਏਰੀਆ ਪੈਂਦਾ ਜੀ, ਉਹਨਾਂ ਨੂੰ ਸੂਚਿਤ ਕਰ ਦਿੱਤਾ।
ਠੀਕ ਹੈ ਜੀ। ਓਕੇ।